ਆ ਗਿਆ ਲੋਟ ਕੰਮ। ਲਓ ਜੀ ਬਾਈ, ਚੱਲਦੇ ਕੰਮ 'ਚ ਪ੍ਰਧਾਨ ਆ ਗਿਆ। ਪ੍ਰਧਾਨ ਨੂੰ ਪਾਰਟੀ ਦਾ ਪਈ ਵੇ, ਇੱਧਰ ਸਾਰਾ ਕੰਮ ਖਰਾਬ ਹੋਇਆ। 11 ਹੁੱਕਾਂ ਬਦਲਣੀਆਂ ਪ੍ਰਧਾਨ ਜੀ।
ਕਾਹਦੇ?
ਹੁੱਕੇ ਨੀ ਲੋਟ ਆਉਂਦੇ। ਲਓ ਜੀ ਬਾਈ, ਕਹਿੰਦੇ ਤੀਆ ਸੱਪ ਆ ਗਿਆ।
ਉਹ ਪਊਗੀ।
ਹੈ malkit bai, ਪਾਉਂਗੀ ਵਚਨ ਕਰਤੇ ਮਲਕੀਤ ਬਾਈ ਨੇ, ਕਹਿੰਦਾ ਇਹਦਾ ਪੈ ਜਾਣੀ ਬਾਈ।
ਇਹਦਾ ਪਊਗੀ ਬਾਈ। ਅਸੀਂ ਬਣਵਾਈ ਆ ਮਿਣਤੀ।
ਹਾਂ।
ਉਹ ਰਾਜਾ ਵੀ ਪਊਗੀ ਯਾਰ ਇਹ। ਜਾਂ ਕਾਲੇ ਵਾਲੇ ਨੂੰ ਪੈਂਦੀ ਆ ਇਹ ਨੇੜੇ ਨੂੰ।
ਬਿੰਦਰ ਬਾਈ, ਹੁਣ ਨਾ ਆਸਰਾ ਤੋੜ, ਹੁਣ ਤਾਂ ਪੈਣੀ ਚਾਹੀਦੀ ਹੈ।
ਬਾਜੀ ਨਾ ਇੱਕਾ ਪੱਤੀ ਲੱਗੀ ਵੀ ਅੰਦਰ ਹੀ, ਇਹ ਨਾ ਡਿੱਕਾ ਲਾਉਂਦੀ ਹੋਵੇ ਤੇ।
ਕਿਹੜੀ ਬਾਈ?
ਆਹ ਪੱਤੀ।
ਹਾਂ ਵੀ ਮੋਟੀ ਕਰੀ ਵੀ ਇਹ।
ਹੈ ਮੋਟੀ ਕਰੀ ਵੀ ਥੋੜੀ। ਬੰਦੇ ਮੱਥਾ ਲਾਉਂਦੇ ਆ।
ਹੈ malkit ਬਾਈ, ਰੋਟੀ ਖਾ ਕੇ ਚੱਕਣ ਵਾਲੀ ਹੁੱਕਾ।
ਹਾਂ, ਕੱਲਾ ਬੰਦਾ ਚੱਕ ਨਹੀਂ ਸਕਦਾ।
ਸਹੀ ਗੱਲ ਆ, ਸਪੈਸ਼ਲ ਐ ਵੀ ਬਣਾਈ ਵੀ।
ਬਹੁਤ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਚੱਲਿਆ ਬਾਈ ਇਹ ਟਰਾਲੇ ਦਾ ਬਿੱਡ ਦਾ ਉੱਪਰ ਪ੍ਰੋਜੈਕਟ ਬਣਾਉਣ, ਟਰਾਲਾ ਤਿਆਰ ਬਰ ਤਿਆਰ, ਕੰਮ ਵਧੀ ਜਾ ਰਿਹਾ। ਗਏ ਸਵੇਰੇ ਵੀ ਤੇ ਬਾਈ ਕੰਮ ਕਰਨ, ਤੇ ਜੱਗੇ ਵਾਲਾ ਇੱਕ ਪੈਪ ਜਿਹਾ ਲਿਆ ਤੇ ਬਾਈ ਜਿਹੜਾ ਟਰਾਲੇ ਦੇ ਉੱਪਰ ਪੈਣਾ ਹੈ, ਉਹਦੀ ਫਿਟਿੰਗ ਜੀ ਕਰਨੀ ਸੀ। ਉਹ ਤੋਂ ਬਾਅਦ ਮੈਂ ਦੁੱਲੇ ਦੇ ਕੋਲ ਜਾ ਕੇ ਆਏ ਤੇ ਦੁੱਲੇ ਨੇ ਟਾਈਮ ਦੇ ਦਿੱਤਾ ਬਾਈ ਸ਼ਾਮ ਦਾ 3 ਵਜੇ ਦਾ, 3 ਤੇ ਵੀ 4 ਵੱਜ ਗਏ। ਗਰਮੀ ਬਹੁਤ ਜ਼ਿਆਦਾ ਬਾਈ ਅੱਜ। ਮੰਮੂ ਨੇ ਵੀ ਜਾਣਾ, ਤਾਂ ਕਰਕੇ ਬਿੰਦਰ ਬਾਈ ਨੇ ਹੁਣ ਫੋਨ ਕਰਿਆ ਪਿਆ, ਕਹਿੰਦਾ ਵੀ ਆ ਜਾ, ਜਾ ਕੇ ਇੱਕ ਵਾਰ ਜਿਹੜਾ ਸਿਸਟਮ ਜਾਂ ਬਣਾਉਣ ਵਾਲਾ ਬਣਾ ਲਈਏ। ਫਿਰ ਬਾਈ ਗੱਠਾਂ ਗੁੱਠਾਂ ਜਿਹੀਆਂ ਜਾ ਕੇ ਲਿਆਉਣੀਆਂ, ਦਿਨ ਘਟਦੇ ਹੀ ਜਾਂਦੇ ਆ ਹੁਣ ਕਿਉਂਕਿ ਜੇ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਚੱਲ ਰਿਹਾ ਕੰਮ ਬਾਈ, ਬਿੰਦਰ ਬਾਈ ਕੱਦਾ ਡੀਕਦਾ ਸਾਨੂੰ। ਦੁਕਾਨ 'ਤੇ ਬੈਠਾ ਸਵੇਰੇ ਵੀ ਗਿਆ ਉਹ ਪੈਪ ਲੈਣ ਨਾਲ ਦੀ ਨਾਲ ਜੱਗੇ ਰਾਣੇ ਦੇ ਘਰ।
ਉਹੀ ਗਾ।
ਜੱਗੇ ਦਾ ਬਾਪੂ ਕਹਿੰਦਾ ਮੇਰਾ ਟਰਾਲਾ ਲੈ ਜਾਓ। ਪਰ ਬਾਈ ਮੇਨ ਗੱਲ ਹੈ ਵੀ ਟਰਾਲੇ ਨੂੰ ਲੱਗੀ ਵੀ ਜਾਲੀ, ਜਾਲੀ ਕਰਕੇ ਸਾਰੀ ਕਹਿੰਦੇ ਵੀ ਬੈੱਡ ਵਾਲਾ ਉਹ ਲੈ ਕੇ ਜਾਣਾ ਜਿਹਨੂੰ ਜਾਲੀ ਨਹੀਂ ਲੱਗੀ ਵੀ ਨਹੀਂ। ਰਾਜੀ ਬਾਈ ਦੇ ਦੂਆ ਹੀ ਖੜਾ ਤਾਂ 22 ਫੁੱਟਾ ਉਹ
ਬਿੰਦਰ ਬਾਈ ਵਾਲੇ ਨੂੰ ਵੀ ਜਾਲੀ ਆ ਬਾਈ, ਜਾਲੀ ਵਾਲੇ ਵਿੱਚ ਨਾ ਫਿਰ ਨਟ ਬਹੁਤ ਖੋਲਣੇ ਪੈਣੇ ਉਹਨੂੰ, ਮਿਹਨਤ ਆ 12ਵਾਂ ਕਸਾਂ ਦੇ ਵਿੱਚ।
ਨਹੀਂ, ਜਾਲੀ ਲੱਗਣੀ ਨਹੀਂ ਬਾਅਦ ਚ। ਤੇ ਰਾਜੀ ਬਾਈ ਵੀ ਕਹਿੰਦਾ ਯਾਤਰਾ ਨੂੰ ਜਾਣਾ ਡਬਲ ਹਿੱਸੇ ਵਾਲਾ ਲੈ ਜਾਓ, ਪਰ ਗਰਾਰੀ ਜਾਲੀ ਵਾਲੇ ਪਰ ਅੜ ਜੂਗੀ, ਕਿਉਂਕਿ ਇਹਦੇ ਪਹਿਲਾਂ ਬਾਈ ਦਿੱਲੀ ਵਾਲਾ ਟਰਾਲਾ ਪੁੱਛਿਆ ਤਾਂ 16 ਫੁੱਟਾ, ਉਹ ਬਗੈਰ ਜਾਲੀ ਦੇ ਤਾਂ ਫਿਰ ਬੰਦੇ ਵੱਧ ਗਏ ਤਾਂ 18 ਫੁੱਟਾ ਰਾਜੀ ਬਾਈ ਵਾਲਾ ਪਾਇਆ।
ਨਹੀਂ ਨਹੀਂ, ਗਰਮੀ ਜ਼ਿਆਦਾ। ਬਾਕੀ ਗਰਮੀ ਬਹੁਤ ਜ਼ਿਆਦਾ ਬਾਈ, ਮੀਂਹ ਦੇ ਚਾਂਸ ਪੂਰੇ, ਜੇ ਮੀਂਹ ਆ ਗਿਆ ਸਾਡੀਆਂ ਗੱਠਾਂ ਜਾਣੀਆਂ ਭਿੱਜ।
ਤਰਪਾਲ ਦੀ ਪੂਰੀ ਪੂਰੀ ਅਸੀਂ ਹੇਠਾਂ ਉਤਰਦੀ ਕਰ ਲੈਣੀ, ਨਹੀਂ ਉੱਪਰ ਚੱਕ ਕੇ ਰੱਖਣੀ ਵੀ ਹਵਾ ਲੱਗੇ।
ਤਾਂ ਤੇ ਇੱਕ ਵਾਰ ਬਾਈ ਰਾਜੂ ਬਾਈ ਵਾਲੀ ਹੁੱਕ ਵੀ ਅੱਜ ਪਾ ਕੇ ਦੇਖਣੀ ਆ, ਉਹ ਪੂਰੀ ਪੂਰੀ ਹੈ।
ਹਾਂ, ਹੁਣ ਖੜਾ ਹੋ
ਤੇ ਸਰਬਜੀਤ ਬਾਈ ਜਾ ਕੇ ਹੁੱਕ ਕਢਾਉਂਗਾ ਮੈਂ, ਟਰੈਕਟਰ ਪਾ ਗਿਆ। ਚੱਲਦੇ ਲੈ ਕੇ ਉੱਥੇ ਨੂੰ। ਪੰਮੂ ਚੱਲ ਬਹਿ ਪਾਪਾ ਦੇ ਮੋਟਰਸਾਈਕਲ ਪਰ।
ਕੁੰਡਾ ਖੋਲ ਲਿਆ ਨੀ ਕੁੰਡਾ।
ਲਓ ਜੀ ਬਾਈ, ਧੁੱਪ ਫੁੱਲ ਹੈ, ਪਾ ਤੇ ਚੱਲੇ ਘਰ ਤੇ। ਹਾਂਜੀ ਬਾਈ ਜੀ, ਫੜ ਕੇ ਬਹਿ ਗਏ। ਤੇ ਸਰਬਜੀਤ ਬਾਈ ਕਹਿੰਦਾ ਰਾਜੂ ਬਾਈ ਤੇ ਹੁੱਕ ਕਢਾਉਂਦਾ ਇਹਨਾਂ ਨੂੰ ਜਾ ਕੇ ਮੈਂ। ਬਾਈ ਕਮੋਡ ਪਾਰ ਕਈ ਬਾਈ ਰਾਜੂ ਬਾਈ ਦਾ ਘਰ ਆਣਾ ਸਾਹਮਣੇ।
ਹਾਂ, ਟੌਰ ਆ ਤੇਰੀ ਕਿ ਟਰੈਕਟਰ ਦੀ ਟੌਰ ਹੈ? ਟਰੈਕਟਰ ਦੀ ਟੌਰ ਹੈ ਕਹਿੰਦਾ। ਬਾਈ ਹੁੱਕ ਹੈਗੀ ਆ ਘਰੇ ਆ ਤੇ ਉਤਰ ਜਾਓ ਥੱਲੇ। ਸਰ ਵੀ ਤਾਂ ਆਇਆ ਤਾਂ ਬਾਈ।
ਪਤਾ ਨਹੀਂ ਇੱਥੇ ਆਕਾ ਜਿਹਾ ਮਾਰਦਾ ਲੱਗ ਗਿਆ ਬਾਬਾ ਮਾਮਾ।
ਉਹ ਨੇ ਹੁੱਕੇ ਪੁੱਛ।
ਆ ਜਾ ਹੁਣ ਪਾ ਕੇ ਦੇਖਣੀ।
ਹਾਂ, ਆ ਖੋਲਣੀ ਪਾਉਂਗੀ।
ਲੈ ਬੇਟੀ।
ਇਹ ਬਿੰਦਰ ਦੀ ਹੈ। ਇੱਕ ਵਾਰ ਆਪਾਂ ਨੇ ਮਿਣ ਕੇ ਦੇਖ ਲੈਣੀ, ਜੇ ਪੂਰੀ ਪੂਰੀ ਆ ਗਈ ਠੀਕ ਹੈ। ਖੋਲਣੀ ਪੈਣੀ ਬਾਈ।
ਐਸੇ ਚੱਕ।
ਲੈ ਠੀਕ ਹੈ। ਨਿੱਗਰ ਹੁੱਕਾ ਹੈ ਵੀ ਪੂਰੀ ਪੱਤੀਆਂ ਬਾਈ। ਵੀਰ ਕਹਿੰਦੇ ਤੇ ਹੁੱਕ ਵਾਲਾ ਰਿਸਕ ਨਾ ਲਿਓ ਬਾਈ। ਹੁੱਕ ਦੋ ਹੁੱਕਾਂ ਬਾਈ ਬੜੀਆਂ।
ਆ ਪੈਨ ਕੱਢ ਦੇ ਤੇ ਉੱਪਰ ਹੀ ਰੱਖ ਲੈ ਹੁੱਕ ਦੇ ਯਾਰ। ਹਾਂ, ਨਾਲੇ ਸਪੋਰਟ ਰਹੂਗੀ।
ਮੇਚ ਚੈੱਕ ਕਰਨ ਨੂੰ, ਮੇਚ ਚੈੱਕ ਕਰਨ ਨੂੰ।
ਜੱਗੇ ਵਾਲੇ ਨਾਲ
ਨਹੀਂ ਪੈਂਦੀ ਨਹੀਂ ਹੈਗੀ।
ਛੋਟੀ ਮੋਟਾ ਕਿੰਨਾ ਫਰਕ ਹੈ? ਕਾਹਦਾ ਫਰਕ ਹੈ?
ਹਟ ਕਿਆ ਫਰਕ ਹੈ? ਪੱਤੀਆਂ ਬਾਹਰ ਨੂੰ ਆ।
ਹਾਂ ਆਹੋ।
ਸੇ ਤਾਂ ਸਾਰੇ ਚੁੱਲ੍ਹਾ ਇੱਕੇ ਸਾਈਜ਼ ਹੁੰਦਾ ਬਾਈ, ਹੇਠ ਤੱਕ ਸਿੱਧਾ।
ਖੋਲ ਫਿਰ ਉਹਨੂੰ, ਹੁੱਕ ਖੋਲ ਕੇ ਨਹੀਂ ਪੈਣੀ। ਹਾਂ, ਖੋਲ।
ਕਿਆ ਹੈ? ਬਹੁਤ ਪਿੰਨਾ ਹੈ। ਜੱਗਿਆ ਨੂੰ ਬਾਈ ਬਹੁਤ ਟਾਈਟ ਪੈਂਦੀ ਇਹ।
ਹੈ ਕੁਛ ਨਹੀਂ, ਸਾਲੀ ਮਾੜੀ ਜੀ ਸੁੱਤਾ।
ਗੱਲ ਕੁਛ
ਬਣੀ ਨਹੀਂ ਬਾਈ ਗੱਲ, ਮਾੜਾ ਜਿਹਾ ਫਰਕ ਰਹਿ,
ਗੱਲ ਕੁਛ ਨਹੀਂ ਹੈ, ਮਾੜੀ ਸੂਤ ਦਾ ਹੀ ਫਰਕ ਬਸ।
ਇੱਕ ਸੂਤ ਦਾ ਫਰਕ ਹੈ।
ਜੇ ਪੈ ਸਕਦੀ ਹੈ ਸੱਟ, ਇੱਕ ਵਾਰ ਲੱਗ ਗਿਆ ਸੱਟ ਮਾਰ ਦੇ ਘਣ ਦੀ ਤਾਂ ਪੈ ਵੀ ਜਾਣੀ ਹੈ।
ਮਾੜੀ ਮੋਟੀ ਹਲੇ ਆਪਾਂ ਨੇ ਜੇ ਉੱਪਰ।
ਲਓ ਜੀ ਬਾਈ, ਛੱਤ ਪਾਉਣ ਦੀ ਤਿਆਰੀ ਹੈ ਤੇ ਜੱਗੇ ਵਾਲਾ ਜਗਾੜ ਲਿਆਂਦਾ ਚੱਕ ਕੇ। ਆਉਣਾ ਨਹੀਂ?
ਆ ਗਏ।
ਹਾਂ,
ਦੋ ਤਾਂ ਹਲੋਟ ਆ ਗਏ।
ਆਹ ਕਿਆ ਚੀਜ਼ ਹੈ?
ਪੈਪ ਵਾਲੇ।
ਆ ਗਏ ਜਮਾਂ ਹੀ ਤਾਂ।
ਹਾਂ,
ਹਾਂ, ਇੱਕ ਵਿਚਾਲੇ ਚਾਹੀਦਾ ਹੈ।
ਗੱਬੇ ਪਾਸੇ ਜੁਗਾੜ ਬਣਾ ਦਿੰਦੇ ਕੋਈ।
ਬਣਾ ਰਹਿੰਦੇ ਆ। ਬਿੰਦਰ ਬਾਈ ਕਹਿੰਦਾ ਵੀ ਦੋ ਤਾਂ ਆ ਗਏ ਲੋਟ। ਨਹੀਂ ਜੱਗੇ ਵਾਲਾ ਵੀ ਚੜਾਈ ਚ ਜ਼ਿਆਦਾ ਬਾਈ ਟਰਾਲਾ।
ਥੋੜਾ ਫਰਕ ਹੈ,
ਹਾਂ,
ਉਹਨੇ ਦੱਸਤਾ ਤਾ
ਚੌੜਾ ਏ।
ਚੌੜਾ ਜ਼ਿਆਦਾ ਹੈ। ਤੰਬੂ ਲੱਗ ਜੂਗਾ ਅੱਜ।
ਹਾਂ ਹਾਂ, ਲਾਵਾਂਗੇ।
ਬਸ ਠੀਕ ਹੈ
ਨਾਲੇ ਅੰਦਰ ਕਰ ਸਕਦੇ ਤੇ ਨਹੀਂ।
ਬਾਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਐਂ ਕਰਦੇ ਆ,
ਚੱਲਦਾ ਕੰਮ ਜੋਰਾਂ ਤੇ ਬਾਈ। ਮਿੰਦਰ ਬਾਈ ਲੱਗਿਆ ਪਿਆ ਤੇ ਪੈਪ ਵੀ ਲਿਆਂਦਾ ਏ।
ਬਣਾ ਦਿੰਦੇ ਆਪਾਂ ਆਪਣਾ ਹੀ। ਉਹਨੇ ਇਹ ਵੀ ਪੱਤੀਆਂ ਲਾ ਕੇ ਹੈ ਵੀ ਪੈਪ ਦਾ ਹੀ ਬਣਾ ਦੇ ਬਸ।
ਹੋਰ ਤੈਨੂੰ ਮੈਂ ਕੀ ਕਹਿੰਦਾ ਵੀ ਆਪਣਾ ਹੀ ਜੁਗਾੜ ਬਣਾ ਲੈਣਾ ਭੈਣ ਚੋਦ ਦਾ।
ਹਾਂ ਹਾਂ।
ਲਓ ਜੀ, ਆ ਲੰਬੇ ਵਾਲਾ ਪੈਪ ਆ ਗਿਆ।
ਹੈਲੋ, ਆ ਗਏ ਜੀ, ਆ ਗਏ, ਆ ਗਏ, ਆ ਗਏ, 5 ਮਿੰਟ।
ਲਓ ਜੀ ਬਾਈ, ਕਹਿੰਦੇ ਪਿੱਛੇ ਵਾਲਾ ਪੈਪ ਪੈਣ ਲੱਗਿਆ।
ਇਹਨੂੰ ਆਪਾਂ ਨੇ ਨਟ ਪਾਉਣੇ ਨੇ।
ਆ ਗਿਆ ਲੋਟ ਬਾਈ?
ਹਾਂ, ਉਹ ਨਹੀਂ ਜੱਥੇ ਨਹੀਂ ਤਾਂ ਉਹ ਸੰਦੂਕ ਪਰ ਪਿਆ ਇੱਥੇ।
ਸੰਦੂਕ ਪਰ ਪਿਆ ਹੋ ਗਿਆ।
ਆ ਪੈਪ ਦੇਖ ਤਾਂ ਕਿੰਨਾ ਕੁ ਲੰਬਾ ਛੱਡ ਕੇ ਵਿੱਚ ਨੂੰ।
ਪਾਉਨੇ ਪੈਪ ਵੀ।
ਹਾਂ। ਮੈਂ ਕਹਿੰਦਾ ਲੰਬਾ ਦੇਖ ਲੈ।
ਵੀ ਪੂਰਾ ਵੀ ਆ ਜਾਊਗਾ।
ਪੂਰਾ ਆ ਗਿਆ ਬਸ।
ਬਿੰਦਰ, ਕੱਦ ਘਟ ਗਿਆ। ਕਾ ਗਿਆ? ਆ ਗਿਆ, ਆ ਗਿਆ, ਆ ਗਿਆ। ਇਹ ਨਹੀਂ ਹੁੰਦਾ? ਆ ਗਿਆ, ਆ ਗਿਆ, ਪੂਰਾ ਹੀ ਆਇਆ ਬਾਈ। ਮਨ ਤਾਂ ਐਂ ਦਾ ਵੀ ਘਟੂਗਾ। ਟੋਚਾਂ ਲੱਗੂਗੀਆਂ ਪੰਜ ਚਾਰ।
ਅੱਗੇ ਵਾਲਾ ਵੀ 18 ਫੁੱਟ ਹੀ ਹੈ ਨਾ ਟਰਾਲਾ?
ਹੂੰ।
ਹਾਂ, ਇਹ
ਹਾਂ ਬਿੰਦਰ ਬਾਈ।
ਵੀ ਭਾਈ ਬਿੰਦਰ 18.5 ਹੀ ਹੋ ਗਿਆ।
ਪੂਰੇ ਬੈੱਡ ਪਰ ਹੋ ਗਿਆ ਬੈੱਡ।
ਬੈੱਡ ਪੂਰਾ ਹੋ ਗਿਆ?
ਉਹ ਮੂਹਰੇ ਤੇ ਬੈੱਡ ਪੂਰੇ ਵਧ ਗਿਆ ਨਾ।
ਹਾਂ, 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 ਬੈੱਡ ਮੂਹਰੇ ਵਧ ਗਿਆ ਉਹਨਾਂ। ਸਹੀ ਗੱਲ, ਸਹੀ ਗੱਲ।
ਹਾਂਜੀ,
ਆ ਗਿਆ।
ਵੜ ਜਾ ਮੈਂ ਕਿ ਪਿੱਛੇ ਨੂੰ। ਉੱਪਰ ਵਾਲੇ ਚੁੰਝਾ ਲਾ ਕੇ ਦੇਖਣ ਲੱਗੇ।
ਮੈਂ ਤੈਨੂੰ ਕਿਹਾ, ਮੈਂ ਕਿਹਾ ਰਸਤਾ ਪਾ ਕੇ ਰੱਖ ਲੈ।
ਬਸ ਠੀਕ ਹੈ।
ਇੰਨਾ ਬਹੁਤ ਫਰਕ ਹੈ। ਬਸ ਠੀਕ ਹੈ।
ਬਾਈ ਨਹੀਂ ਹੁੰਦਾ ਬਾਈ? ਲਿਆਵਾਂ ਟਰੈਕਟਰ?
ਇਹ ਪੈਣਾ ਜੀ, ਇਹਦੇ ਮੋੜੇ ਆਉਣਾ ਉਹਦਾ।
ਹੈ ਵਿੰਦਰ ਬਾਈ, ਲਿਆਵਾਂ ਟਰੈਕਟਰ?
ਤੇਰੇ ਵਾਸਤੇ ਧਿਆਨ ਵੀ ਦੇਖਣਾ ਪੈਣਾ ਪਹਿਲਾਂ।
ਧਿਆਨ ਕੋਲ ਜਾਇਓ ਤੁਸੀਂ। ਫਿਰ ਲੈ ਜਾਓ ਟਰੈਕਟਰ।
ਹਾਂ, ਫਿਰ ਵੀ ਇੱਥੇ ਗਲੀਆਂ ਕੱਢ ਕੇ ਵਿੱਢ ਚ ਨੂੰ ਨਟ ਨਟ ਵੀ ਲੈ ਜਾਣੇ ਉੱਥੇ।
ਨਟ ਤਾਂ ਜੱਗੀ ਮੋਟਰ ਤੇ ਲਿਆਇਓ ਜਦੋਂ।
ਬਸ ਫਿਰ, ਹੈਂ?
ਗੱਬੇ ਦੱਸ ਹੁਣ ਕਿਆ ਬਣੂਗਾ। ਲਓ ਜੀ ਬਾਈ, malkit bai ਵੀ ਪਹੁੰਚ ਗਿਆ।
ਸਤਿ ਸ਼੍ਰੀ ਅਕਾਲ ਜੀ।
ਬਾਈ, ਚੱਲਦੀਆਂ ਤਿਆਰੀਆਂ ਫਿਰ।
ਹੋਰ।
ਹੈਂ? ਹੈਂ? ਉਹ ਹੁੱਕ ਲੈਣ ਗਏ ਵੇ ਕਾਲੇ ਬਾਈ ਵਾਲੀ। ਆ ਦੋ ਹੁੱਕਾਂ ਪਈਆਂ ਰਵਿੰਦਰ, ਇਹ ਵੀ ਛੋਟੀ ਨਿਕਲ ਗਈ ਯਾਰ ਇੱਕ।
ਤਰਪਾਲ ਬੰਨ੍ਹਣੀ ਹੈ?
ਨਹੀਂ।
ਤਰਪਾਲ ਮਾਰਨੀ ਹੈ?
ਪਹਿਲਾਂ ਹੇਠਾਂ ਪਾ ਲੋਗੇ ਕੋਈ ਮੋਟਾ ਉਹ ਕੱਪੜਾ, ਉਹਦੇ ਉੱਪਰ ਤਰਪਾਲ ਪਾਉਂਗੇ ਆਪਣੀ। ਪਈ ਨਹੀਂ ਹੈਗੀ ਯਾਰ, ਇੰਨਾ ਕੁ ਫਰਕ ਹੈ।
ਇੰਨੀ ਮੋਟੀ ਉਹ।
ਕਿਹੜੀ?
ਉਹ ਕਾਲੇ ਵਾਲੀ ਹੁੱਕ ਪੈਣੀ ਬਾਈ ਉਹਨੂੰ।
ਆਰੇ ਰਾਜੂ ਬਾਈ ਵਾਲੀ ਆ ਪਈ ਹੈ ਵਿੱਚ। ਕਾਲੇ ਬਾਈ ਵਾਲੀ।
ਕਾਲੇ ਵਾਲੀ ਪੈਣੀ ਆ।
ਉਹ ਘਰ ਤੇ ਲੈਣ ਗਏ ਆ। ਉਹ ਆ ਫੇ ਹੁੱਕਾਂ ਤਾਰਨੀ ਆਏ, ਆ ਜਾਣ ਦੇ, ਉਹ ਮੋਟਰਸਾਈਕਲ 'ਤੇ ਚਲੇ ਗਏ ਦੋਹੇ ਜਾਣੇ।
ਹੁੱਕ ਪੈ ਜਾਣੀ, ਜੋੜ ਵੀ ਨਹੀਂ ਆਉਂਦਾ।
ਆ ਜੂਗੇ?
ਹਾਂ, ਆਰਾਮ ਨਾਲ।
ਆਹ ਜੱਗੇ ਵਾਲੇ ਨੂੰ ਪੈ ਗਈ, ਮਹਿੰਦਰੇ ਨੂੰ, ਇਹਨੂੰ ਪਤਾ ਨਹੀਂ ਕਾਹਤੇ ਨਹੀਂ ਪਈ ਬਾਈ।
ਜੱਗੇ ਵਾਲੀ ਕਿਹਨੂੰ ਪੈ ਗਈ?
ਰਾਜੂ ਬਾਈ ਵਾਲੀ।
ਹਾਂ।
ਜੱਗੇ ਨੇ ਮਹਿੰਦਰਾ ਨੂੰ ਪੈ ਗਈ ਤੀ, ਇਹਨੂੰ ਨਹੀਂ ਪਈ ਹੈਗੀ, ਪਤਾ ਨਹੀਂ ਕਿਆ ਚੱਕਰ ਆ। ਮਤਲਬ ਵੀ ਆਹ ਥੋੜੀ ਜਿਹੀ ਟਾਈਟ ਹੈ, ਆਹ ਬਾਹਰ ਚਲੇ ਜਾਂਦੀ ਹੈ, ਆਹ ਟਾਈਟ ਹੈ।
ਚੱਲ ਥੋੜਾ ਜਿਹਾ ਹੀ ਫਰਕ ਹੈ, ਸੱਟ ਮਾਰ ਕੇ ਆਇਆ ਤਾਂ ਪੈ ਵੀ ਜਾਊਂਗੀ ਧੱਕੇ ਗੱਲ ਥੋੜਾ ਜਿਹਾ।
ਕਿੰਨੀ ਕੁ? ਆਹ ਕਿਹਦੀ ਦੀ?
ਇਹ ਬਿੰਦਰ ਬਾਈ ਵਾਲੀ ਆ।
ਇਹ ਵੀ ਨਹੀਂ ਪਈ।
ਇਹ ਬਾਹਰ ਨਿਕਲ ਜਾਂਦੀ ਆ ਸਾਰੀ ਕਿਨਾਰੀ ਇੱਧਰਲੀ ਸਾਈਡ।
ਅੱਛਾ।
ਚੌੜਾ ਚੁੱਲ੍ਹਾ ਏ। ਬਾਕੀ ਦੇਖਦੇ ਲੈਣ ਗਏ ਆ। ਉਹ ਤਾਂ ਆਏ ਜਾਣੀ ਬਾਈ।
ਉਹ ਆਈ ਨੂੰ ਤਾਂ ਬਣਾਈ ਵੀ ਉਹ ਤਾਂ।
ਉਹ ਸਪੈਸ਼ਲ ਬਣਾਈ ਵੀ ਉਹ ਤਾਂ।
ਦੋਵੇਂ ਟਰੈਕਟਰ ਨੂੰ ਪੈਂਦੀ ਆ, ਜੌਂਡੀਅਰ ਨੂੰ ਵੀ ਪੈਂਦੀ ਆ, ਕਾਲੇ ਵਾਲੇ ਨੂੰ ਵੀ ਪੈਂਦੀ ਆ।
ਜੇ ਬੜਾ ਟਰਾਲਾ ਪਾਉਣਾ।
ਹਾਂ, ਜਿਹੜਾ ਟਰੇਲਾ ਪਾਉਣਾ ਜਿਹਨੂੰ ਉਹ ਪੈ ਜਾਂਦੀ ਹੈ।
ਹੂੰ ਹੂੰ
ਤਾਂ ਹੀ ਬਣਵਾਈ ਤੀ।
ਆਏ ਆ ਨਾ ਬਾਈ, ਹੁਣ ਦੁੱਲੇ ਕੋਲ ਲੈ ਕੇ ਜਾਣਾ ਟਰਾਲਾ, ਉਹਦੇ ਉੱਪਰ ਪੈਪ ਜੇ ਲਾਉਣੇ ਚੁੰਝਾ ਜੀਆਂ। ਤੰਬੂ ਪੈਂਦਾ ਕਰ ਲਈਏ।
ਤੰਬੂ ਤਾਂ ਚਾਹੀਦਾ ਸਾਈਡਾਂ ਨਾਲ ਲਾਇਓ।
ਤੰਬੂ ਦੇ ਹੇਠਾਂ ਮੋਟਾ ਮੈਟ ਪਾ ਲੈਣਾ, ਉੱਪਰ ਤਰਪਾਲ ਪਾ ਲੈਣੀ।
ਸਾਈਡਾਂ ਨਾ ਤਾਰੇ ਉਹਦੀਆਂ ਹਲੇ।
ਨਾ ਨਾ, ਸਾਈਡਾਂ ਆਪਣੇ ਐ ਉੱਪਰ ਹੇਠਾਂ ਹੁੰਦੇ ਕਰ ਲੈਣੀਆਂ। ਠੀਕ ਆ।
ਹਾਂ, ਤਾਂ ਹਵਾ ਬਣਨੀ ਵਿੱਚ।
ਨਾ ਨਾ, ਆਪਾਂ ਦੇਖ ਕੇ ਕਰੂਗੇ।
ਹਾਂ, ਨਹੀਂ ਵਿੱਚ ਭੁੱਜ ਜੂਗੇ, ਫਿੱਲ ਗਿੱਲ ਬਣ ਜਾਣੀ।
ਬਾਈ ਅੱਜ ਧੁੱਪ ਦੱਸਦੀ ਹੈ।
ਧੁੱਪ ਮਾਥਣ ਚੌਲ ਕਰੇ ਸਾਲੀ, ਮੀਂਹ ਤਾਂ ਗਿਆ ਹੁਣ ਤਾਂ ਧੁੱਪੇ ਨਿਕਲੀ।
ਧੁੱਪ ਵੀ ਐ ਜੀ ਨਿਕਲੀ, ਕੈਨੇਡਾ ਵਾਲੀ ਨਿਕਲੀ ਹੈ।
ਕੜਾਕੇ ਕੱਢਦੀ ਕੜਾਕੇ।
ਆ ਕੈਨੇਡਾ ਵਾਲੀ ਧੁੱਪ ਨਿਕਲੀ ਬਾਈ, ਕਰੋ ਚੈੱਕ। ਕੈਨੇਡਾ 'ਚ ਇਹੋ ਜਿਹੇ ਬੱਦਲ ਹੁੰਦੇ ਬਾਈ।
ਹੋਰ।
ਜਿਹੜੇ ਬੰਦੇ ਦੀ ਅੱਜ ਦਿਹਾੜੀ ਲੱਗੀ ਹੈ ਬਾਈ, ਇਹਦੀ ਆ ਪਿੱਤ ਹੋ ਜੂਗੀ।
ਬਹੁਤ ਧੁੱਪ ਅੱਜ।
ਹੂੰ, ਪਿੱਤ ਵਾਲੀ ਧੁੱਪ ਅੱਜ। ਹੁਣ ਤੱਕ ਬਾਈ ਪਹਿਲੀ ਧੁੱਪੇ ਮੰਨ ਕੇ ਚਲੋ ਵੀ ਜਿਹੜੀ ਪਿੱਤ ਵਾਲੀ ਨਿਕਲੀ ਅੱਜ ਹੈ। ਅੱਜ ਦਾ ਇੱਕ ਵਾਰ ਜਾਂ ਏਸੀ ਮਾਤੇ ਬਾਹਰ ਨਿਕਲੇ, ਅੱਖਾਂ ਖੁੱਲਦੀਆਂ ਨਹੀਂ ਤੀਆਂ।
ਹੋਰ ਧੁੱਪ ਊਂ ਦੇਖ ਤੂੰ ਕਿੰਨਾ ਸਾਫ਼ ਮੌਸਮ ਲੱਗਦਾ।
ਉਹੀ ਕੈਨੇਡਾ ਵਾਲਾ ਕੰਮ ਹੋਇਆ ਪਿਆ। ਚੱਲਿਆ ਬਾਈ ਕਿਤੇ ਨੂੰ ਕੋਈ ਗੁੱਲੀ ਲੋਡ ਕਰਾਉਣਾ ਹੈ?
ਉਹ ਤਾਂ ਲੈਂਟਰ ਪਾਉਣਾ ਤਾਂ ਅੱਜ।
ਪੈ ਗਿਆ।
ਮਿਸਤਰੀ ਜਵਾਬ ਦੇ ਗਿਆ, ਉਹ ਵੀ ਜਵਾਬ ਦੇ ਗਿਆ ਮਸ਼ੀਨ ਵਾਲਾ, ਕਿਤੇ ਹੋਰ ਚਲੇ ਗਿਆ ਪਾਉਣ।
ਹੂੰ, ਚਾ ਕਰ ਲੂੰ।
ਹੁਣ ਕੱਲ੍ਹ ਨੂੰ ਹੁਣ ਉੱਥੇ ਸੀਮੈਂਟ ਪਿਆ, ਉਹ ਚੱਕ ਕੇ ਲਿਆਉਣਾ।
ਠੀਕ ਹੈ, ਲਿਆਓ ਲਿਆਓ।
ਲਿਆਉਂਗੇ ਹੁਣ ਚੱਕ ਕੇ ਉਹਨੂੰ।
ਲਓ ਜੀ ਬਾਈ, ਕਹਿੰਦੇ ਤੀਆ ਸੱਪ ਆ ਗਿਆ ਹੈ।
ਉਹ ਪਊਗੀ।
malkit bai ਪਾਉਂਗੀ ਵਜਨ ਕਰਤੇ malkit bai ਨੇ, ਕਹਿੰਦਾ ਇਹਦਾ ਪੈ ਜਾਣੀ ਬਾਈ।
ਇਹਦਾ ਪਊਗੀ ਬਾਈ। ਸਾਨੂੰ ਪਤਾ ਮੈਂ ਕਾਲੇ ਨੂੰ ਬਣਵਾਈ ਆ। ਅਸੀਂ ਬਣਵਾਈ ਆ ਮਿਣ ਕੇ।
ਹਾਂ
ਉਹ ਰਾਜਾ ਵੀ ਪਊਗੀ ਯਾਰ ਇਹ। ਜਾਂ ਕਾਲੇ ਵਾਲੇ ਨੂੰ ਪੈਂਦੀ ਆ ਇਹ।
ਨੇੜੇ ਨੂੰ।
ਬਿੰਦਰ ਬਾਈ, ਹੁਣ ਨਾ ਆਸਰਾ ਤੋੜ, ਹੁਣ ਤਾਂ ਪੈਣੀ ਚਾਹੀਦੀ ਹੈ।
ਬਾਜੀ ਨਾ ਇੱਕਾ ਪੱਤੀ ਲੱਗੀ ਵੀ ਅੰਦਰ ਇਹ ਨਾ ਅੜਿੱਕਾ ਲਾਉਂਦੀ ਹੋਵੇ ਇਹਦੇ।
ਕਿਹੜੀ ਬਾਈ?
ਆਹ ਪੱਤੀ ਹੈ, ਮੋਟੀ ਕਰੀ ਵੀ ਥੋੜੀ
ਹਾਂ, ਵੀ ਮੋਟੀ ਕਰੀ ਵੀ ਇਹ।
ਚੱਲ ਦੇਖ ਚੱਕ ਕੇ।
ਪਾ ਕੇ ਦੇਖ ਲਈ। ਨਹੀਂ ਤਾਂ ਸੱਟ ਮਰਾ ਦੇ ਮਾਸੜ ਨੂੰ ਮਾੜੀ ਜੀ।
ਬਾਅਦ ਚ ਲਾ ਦੀ ਗੱਡੇ ਦਾ, ਪਹਿਲਾਂ
ਹੂੰ,
ਕਿੰਨਾ ਕੁ ਫਰਕ ਹੈ?
ਨੇੜੇ ਲਾ ਕੇ ਦੇਖ ਲੈ।
ਥੋੜਾ ਇੰਚਾ ਚ ਹੈ। ਨਹੀਂ, ਇਹ ਪੈ ਜਾਣੀ ਬਾਈ, ਆ ਖੁੱਲੀ ਹੈ। ਮੈਨੂੰ ਸ਼ੱਕ ਪੈਂਦਾ ਵੀ ਇਹ ਪੈ ਜਾਣੀ।
ਚੱਲ ਦੇਖਦੇ ਆਂ, ਇਹਨੇ ਫਿਰ ਆਪਣੇ ਵਾਲੀ ਦਾ ਗੜ ਬਣਾ ਲੈਣਾ ਇਸ ਨੂੰ।
ਪੈਣੀ ਚਾਹੀਦੀ ਹੈ।
ਹੂੰ, ਫੁੱਲ ਹੈਵੀ ਹੈ, ਪੈ ਗਈ। ਉਹ ਪੈ ਗਈ,
ਪੈ ਗਈ, ਤੈਨੂੰ ਮੈਂ ਕਹਿ ਨਹੀਂ ਬਣਾਈ ਵੀ ਹੈ ਬਾਈ।
ਬਣ ਗਈ। ਨਾਲੇ ਬਾਈ ਹੁੱਕ ਵੀ ਫੁੱਲ ਹੈਵੀ ਹੈ।
ਮੰਦੇ ਮੰਦੇ
ਹਾਂ malkit bai, ਰੋਟੀ ਖਾ ਕੇ ਚੱਕਣ ਵਾਲੀ ਹੁੱਕ ਹੈ।
ਚੱਲ।
ਹੂੰ ਹਾਂ, ਕੱਲਾ ਬੰਦਾ ਚੱਕ ਨਹੀਂ ਸਕਦਾ।
ਸਹੀ ਗੱਲ ਆ, ਸਪੈਸ਼ਲ ਹੈਵੀ ਬਣਾਈ ਵੀ ਹੈ,
ਬਹੁਤ ਔਖੀ ਚੱਕ ਕੇ ਰੱਖਣੀ ਪੈਂਦੀ ਹੈ।
ਭਾਰੀ ਹੈ।
ਭਾਰੀ ਆ ਉਹ।
ਬਿੰਦਰ ਬਾਈ ਦਾ ਫੋਨ ਆ ਗਿਆ ਕੈਨੇਡਾ ਤੇ।
ਹੈਲੋ।
ਲਓ ਜੀ ਬਾਈ, ਇਹਦਾ ਵੀ ਪੰਗਾ ਪੈ ਗਿਆ।
ਇਹ ਵੀ ਇਹਦੇ ਵਾਲੀ ਆਈ।
ਐਂ ਕਰਿਓ, ਧਿਆਨ ਤੇ ਬਰਮੇ ਕਾ ਇਹਨੂੰ ਗੋਲੀ ਕਢਾ ਦਿਓ ਕੋਈ ਹੁੱਕ ਨੂੰ ਹੋਰ ਮਿਣ ਕੇ ਉੱਥੇ ਹੀ।
ਕਹਿੰਦੇ ਸਰਾਖ ਇੱਧਰ ਉੱਧਰ ਹੋ ਗਿਆ ਕਹਿੰਦੇ।
ਨਹੀਂ,
ਸਰਾਖਾਂ ਦਾ ਪੰਗਾ ਪੈ ਗਿਆ।
ਪੂਰੀ ਨਾਲ ਹੁੱਕ ਕਿਹੜੀ ਆ ਉਹ ਲਿਆ ਫਿਰ।
ਪੂਰੀ ਨਾਲ ਘਰ ਪਹੁੰਚ ਚਲੋ ਹੁਣ।
ਹੈਂ?
ਲਿਆ ਚੱਕ ਕੇ।
ਪੂਰੀ ਨਾਲ ਘਰ ਪਰੋਂ ਚਲੋ, ਉਧਰੇ ਪਾ ਕੇ ਦੇਖ ਲੈਣੀ। ਠੀਕ ਹੈ। ਭੱਜ ਨੱਠ ਬਾਈ ਬਹੁਤ ਕਰੀ ਐ, ਭੂਰੀ ਕੋਲ ਵੀ ਜਾਏ, ਭੂਰੀ ਵਾਲੀ ਹੁੱਕ ਦਾ ਵੀ ਨਹੀਂ ਗੱਲ ਬਣੀ। ਹਾਂ ਬਾਈ ਬਿੰਦਰ ਬਾਈ, ਲੱਗਦੀ ਆ ਸੀ ਔਖਾ ਹੀ ਕੰਮ ਲੱਗਦਾ ਲੈ।
ਕੋ ਸੈਟਿੰਗ ਜੀ ਕਰਨੀ ਔਖੀ ਹੈ, ਇਹਦਾ ਪੱਤੀਆਂ ਦਾ ਫਰਕ ਹੁੰਦਾ ਹੈ ਬਾਈ। ਆਹ ਹੁੱਕ ਨਿੱਗਰ ਬਹੁਤ ਹੀ, ਪਰ ਇਹਦਾ ਥੋੜਾ ਸਰਾਖਾ ਦਾ ਪੰਗਾ ਪੈ ਗਿਆ। ਚੱਲ ਕੋਈ ਨਹੀਂ, ਦੇਖ।
ਦੋ ਸੁਰਾਖ ਨਿਕਲਣੇ ਆ, ਇਹਨੂੰ ਸੁਰਾਖ ਨਿਕਲਾ ਦਿੰਦੇ ਆ।
ਸਰਾਖ ਕਿਵੇਂ ਨਿਕਲ ਜੂਗੇ ਹੇਠਾਂ?
ਸਾਈਡਾਂ ਪਰ ਨਿਕਲਣੇ ਆ।
ਦੇਖਦੇ ਆ, ਕੋਈ ਹੱਲ ਕਰੂਗੇ। ਬਾਕੀ ਸਾਰਾ ਕੁਝ ਓਕੇ ਆ। ਉਹ ਤਾਂ ਦੁੱਲਾ ਉਡੀਕਦਾ, ਕਹਿੰਦਾ ਆਏ ਨਹੀਂ ਹੈਗੇ। ਮੈਂ ਕਿਹਾ ਕਿਆ ਕਰੀਏ, ਉਹ
ਹੁੱਕ ਪਾ ਕੇ ਟੈਂਪਰੇਰੀ ਜੀ ਉੱਤੇ ਟਰਾਲਾ ਲੈ ਚਲੋ।
ਦੁੱਲੇ ਨੇ ਠੰਡੇ ਹੋਏ ਤੇ ਕਿਹਾ ਤਾਂ, ਹੁਣ ਠੰਡਾ ਤਾਂ ਹੋਇਆ ਜਾਂਦੇ। ਹੋ ਗਿਆ, ਬਸ ਠੀਕ ਹੈ। ਹਾਂ ਪੰਮੂ, ਜਾ ਘਰ ਨੂੰ। ਹਾਂ। ਬਾਈ ਜਾ। ਲਓ ਜੀ ਬਾਈ, ਚੱਲਦੇ ਕੰਮ 'ਚ ਪ੍ਰਧਾਨ ਆ ਗਿਆ। ਪ੍ਰਧਾਨ ਨੂੰ ਪਾਰਟੀ ਦਾ ਪਈ ਵੇ, ਇੱਧਰ ਸਾਰਾ ਕੰਮ ਖਰਾਬ ਹੋਇਆ। 11 ਹੁੱਕਾਂ ਬਦਲਣੀਆਂ ਪ੍ਰਧਾਨ ਜੀ।
ਕਾਹਦੇ?
ਹੁੱਕੇ ਨਹੀਂ ਲੋਟ ਆਉਂਦੇ।
ਬੱਲੇ ਬੱਲੇ। ਹੁਣ
ਦੇਖਦੇ ਆ ਫਿਰ ਕੈਂਸਲ ਕਰ ਦੇਣਾ ਜਾਣਾ।
ਪ੍ਰਧਾਨ, ਹੁੱਕ ਦੀਆਂ ਗਲੀਆਂ ਨਹੀਂ ਲੋਟ ਆਉਂਦੀਆਂ।
ਪੱਛੀ ਵਾਲੀ ਖੋਲ੍ਹੇ ਹੋਣੇ ਆ, ਪੁੱਛ ਲੈ।
ਦੁੱਲੇ ਵਾ ਜਾ ਕੇ ਟਰਾਲੇ ਨੂੰ ਅਸੀਂ ਉੱਪਰ ਉਹ ਲਵਾ ਕੇ ਲਿਆਉਣਾ ਹੈ।
ਹਾਂ।
ਹੁੱਕ ਪਾ ਕੇ ਦੇਖਦੇ, ਇਹ ਵੀ ਨਹੀਂ ਸੈੱਟ ਆਈ ਹੈਗੀ। ਰਾਜੂ ਬਾਈ ਵਾਲੀ ਵੀ ਨਹੀਂ ਸੈੱਟ ਆਈ। ਉਹ ਇੱਕ ਹੋਰ ਹੁੱਕ ਲਾ ਕੇ ਆ ਕੇ ਦੇਖਦੇ ਵੀ ਉਹ ਪੈਂਦੀ ਕਿ ਨਹੀਂ ਪੈਂਦੀ। ਵਜਨ ਕਰਦੇ ਪ੍ਰਧਾਨ ਯਾਰ, ਤੂੰ ਹੁਣ ਵੀ ਪੈ ਜਾਵੇ, ਅਰਦਾਸ ਕਰ।
ਪੈ ਜਾਵੇ ਵਧੀਆ ਸਮਾਂ।
ਹਾਂ।
ਉਹ ਪੱਛੀ ਵਾਲੀ ਲਿਆਉਣੇ ਆ, ਦੇਖਦੇ ਜੌਂਡੀਅਰ ਵਾਲੀ। ਪਰ ਟਰੈਕਟਰ ਤੇਰਾ ਮਹਿੰਦਰਾ।
ਹੂੰ, ਪੈ ਜਾਣੀ, ਮਹਿੰਦਰਾ ਜੌਂਡੀਅਰ ਦੀ ਸੇਮ ਹੈ।
ਹਾਂ, ਓਕੇ ਆ, ਓਕੇ। ਹਾਂ, ਬਸ ਠੀਕ ਆ ਫਿਰ।
ਇਹੀ ਸੈੱਟ ਹੋ ਜਾਣੀ।
ਬਸ ਠੀਕ ਹੈ, ਐ ਘੁਮਾ ਕੇ ਦੇਖ ਲਈ ਵੈਸੇ।
ਇੰਨੀ ਤਾਂ ਜਗ੍ਹਾ ਮੂਹਰੇ।
ਇਹਦੇ ਫਾਨਾ ਦੇਖ ਤੇ ਕੋਈ ਪਿਆ, ਫਾਨਾ ਰੱਖ ਕੇ ਮਿੰਟ ਲੱਗਣੇ।
ਫਾਨੇ ਨਾਲ ਤੇ ਨਾ ਇਹਨੂੰ ਕਿਤੇ ਆੜ ਚ ਲਾ ਕੇ ਜੈਕ ਦਾ ਧੱਕੀ, ਜੈਕ ਨਾਲ ਉਹੀ ਪੱਤੀ ਨੂੰ ਮਾਰੀ ਕਰਨੀ, ਬੜੀ ਲੋੜ ਆਪਾਂ ਨੂੰ।
ਨਹੀਂ,
ਉਹ ਜੇ ਕਿਸੇ ਨਹੀਂ ਪੈਂਦੀ, ਮੈਂ ਲੈ ਚੱਲ ਆਪਣੇ ਵਾਲਾ।
ਨਹੀਂ, ਫਾਨਾ ਨੇ।
ਮੈਂ ਲੈ ਚੱਲ ਆਪਣੇ ਵਾਲਾ।
ਨਾ ਨਾ ਪ੍ਰਧਾਨ, ਟੈਨਸ਼ਨ ਕਾਹਤੇ ਲੈਂਦਾ, ਹੀਲਾ ਕਰੂਗੇ ਯਾਰ ਆਪਾਂ। ਉਹ ਰੇ ਬੜੇ
ਮੈਂ ਆਪਣਾ ਟਰੈਕਟਰ ਲੈ ਜਾਣਾ।
ਨਹੀਂ ਨਹੀਂ, ਬੜੇ ਬੜੇ ਇੰਜੀਨੀਅਰ ਆਏ ਪਿਆ ਵੀ ਹੀਲਾ ਕਰ ਲੈਣਾ।
ਹੈਂ? ਮੇਰੇ ਵਾਲੇ ਨੇ ਸਰਦਾਰ ਜੀ ਤੁਹਾਨੂੰ ਲਾਈਵ ਦਿਖਾਉਣਾ ਸਾਰਾ ਕੁਝ ਹੀ।
ਕਾਹਤੇ ਬਾਈ?
ਤੁਹਾਡੇ ਵਾਲੇ ਸੁੱਟ ਦੇ ਕੇ ਲੰਘ ਜਾਣਾ।
ਕਾਹਤੇ, ਤੋਰਾ ਘੱਟ ਆ ਉਹਦਾ?
ਹੋਰ ਕਿਆ।
ਨਹੀਂ, ਆ ਗਈ, ਆ ਗਈ।
ਆ ਗਈ ਲਾਈਟ। ਲੈ। ਹੋਰ ਕਿਆ, ਹੁਣ ਨਦੀ ਟੁੱਟ ਗਈ।
ਪ੍ਰਧਾਨ ਕਹਿੰਦਾ ਮੈਂ ਭੈਣੀ ਤੇ ਲਿਆ ਦਿੰਦਾ ਭਾਈ ਹੁੱਕ। ਪਿਰਥੀ ਬਾਈ ਵਾਲੀ ਕਹਿੰਦਾ ਉਹ ਵੀ ਜੀ ਜੌਂਡੀਅਰ ਵਾਲੀ ਪੈ।
ਆ ਗਈ।
ਹਾਂ।
ਰਾਜੂ ਬਾਈ ਵਾਲੀ ਆ ਗਈ।
ਮੌਕਣ।
ਚੁੱਲ੍ਹਾ ਆ ਬੜਾ ਖੋਲਣਾ ਪੈਣਾ ਜੈਕ ਲਾ ਕੇ।
ਖੋਲ ਦੇਣਾ ਸੀ ਹੁਣ, ਕਿੱਡੀ ਕੁ ਬੜੀ ਗੱਲ ਆ। ਲਿਆ।
ਇਹ ਫਾਨਾ ਕੋਈ।
ਫਾਨਾ ਕਿਆ ਹੁੰਦਾ ਮਿੰਦਰ?
ਫਾਨਾ ਛੈਣੀ ਹੁੰਦੀ ਮੋਟੀ, ਇੰਨੀ ਮੋਟੀ ਹੁੰਦੀ ਜਿਹੜੀ।
ਆਹੋ ਆਹੋ। ਪ੍ਰਧਾਨ ਜੀ, ਬਣ ਜੂਗਾ ਅੱਜ ਕੰਮ?
ਬਣ ਜਾਣਾ।
ਪ੍ਰਧਾਨ ਤਾਂ ਦੇਖ ਲੈ ਡੈਕ ਜਿਹਾ।
ਦੇਖ ਲਿਆ ਮੈਂ।
ਹਾਂ।
ਠੀਕ ਆ।
ਠੀਕ ਹੈ, ਛੋਟਾ ਹੀ ਹੈ।
ਮੀਂਹ ਤੇ ਲੁਕਾਉਣਾ ਪਏਗਾ ਨੂੰ।
ਨਾ ਨਾ, ਮੀਂਹ ਤਾਂ ਉਹ ਤਾਂ ਵਿੱਚੇ ਹੈ ਮੇਨ।
ਹੂੰ।
ਹੁਣ ਬਾਕੀ ਰੱਬ ਰਾਖਾ ਵੀ ਲਕੋਲੇ ਕਰੂੰਗੇ, 11 ਵਿੱਚ ਨਹੀਂ ਕੱਢੂਗੇ।
ਨਹੀਂ, ਲੁਕਾਉਣਾ ਪੈਣਾ ਹੀ ਆ। ਮੈਂ ਕਿਹਾ ਸਿਸਟਮ ਆ।
ਹੂੰ।
ਕਿੰਨੇ ਲੱਗ ਗਿਆ? 20,000 ਰੁਪਈਆ ਚੈੱਕ ਦਾ।
ਸਾਰੇ ਪਰ
ਸਾਲੇ ਦੇਣੇ ਧਾਨ ਵੱਢ ਕੇ।
ਕਿੰਨੇ ਲੱਗੇ?
ਮਲਕੀਤ ਬਾਈ, ਕਿੰਨੇ ਕੁ ਲੱਗ ਗਏ ਹੋਣੇ?
30 ਤੂੰ ਦੇ ਗੇੜ ਲੱਗ ਗਏ ਹੋਣੇ।
ਨਹੀਂ, 50 ਦੇ ਜਾਊ। ਬੱਲੇ ਬੱਲੇ ਮੇਰੇ ਮੈਂ ਕਹਿੰਦਾ ਜੇ
ਉਹਨੇ ਡਾਕਟਰ ਜਾਓ।
ਹਾਂ।
ਇਹਨੂੰ ਪਤਾ ਹੋਣਾ ਕਿੰਨੇ ਦਾ ਲੱਗਿਆ।
ਉਹ 50 ਤੇ ਉੱਪਰ ਹੈ।
ਹਾਂ ਬਾਈ।
ਇਹ ਤਾਂ ਮੈਂ ਕਹਿੰਦਾ ਮੇਰੇ ਟਰੈਕਟਰ ਦੇ ਮੁੱਲ ਦਾ ਹੀ ਲੱਗ ਜਾਣਾ। ਜੇ ਹੋਰ 5 10,000 ਰੁਪਏ ਲੱਗ ਗਿਆ।
ਉਹ ਸਿਸਟਮ ਮਹਿੰਗਾ ਵਿੰਦਰ ਬਾਈ। ਮਲਕੀਤ ਬਾਈ, ਠੀਕ ਵੱਜਿਆ ਸਿਸਟਮ?
ਠੀਕ ਆ। ਅਜੇ ਮੈਂ ਜਿਹੜਾ ਤਾਂ ਪੈਸੇ ਨੇ ਜਿੰਨੇ ਲਾਉਂਗਾ।
ਮਲਕੀਤ ਬਾਈ ਵੀ ਬਾਈ ਹਸ਼ਵੀਰ ਵੀ ਸਾਈ ਦੇ ਆ ਉੱਥੇ ਹੀ ਹੈ ਬਾਈ।
ਅਸੀਂ ਤਾਂ ਪਹਿਲੇ ਵੀ ਉਹਦੇ ਕੰਮ ਕਰਾਉਂਦੇ।
ਮੁੰਡਾ ਠੀਕ ਆ ਉਹ।
ਹੂੰ।
ਪ੍ਰਧਾਨ ਜੀ, ਅਲਟਰਨੇਟਰ ਵੀ ਚੇਂਜ ਕਰਨਾ ਪਿਆ।
ਹਾਂ, ਬੜਾ ਲਿਆਉਣਾ ਪਿਆ।
ਕਾਹਤੇ?
ਆ ਸਿਸਟਮ ਚੱਲਦਾ ਕਿਤੇ ਅਲਟਰਨੇਟਰ ਪਰ ਨਾਲ ਦੀ ਪਰ।
ਬੈਟਰੀ ਦਿਖਾਉਣੀ ਪੈਣੀ ਹੋਰ।
ਨਾ ਨਾ, ਅਲਟਰਨੇਟਰ ਗਲੇ।
ਹਾਂ, ਵੀ ਲੱਗ ਲਾਇਆ, ਕਿਆ ਕਰਨਾ?
ਹਾਂ, ਬਦਲਤਾ।
ਬੜਾ ਲਾਤਾ।
ਪਹਿਲਾਂ ਪਹਿਲਾਂ 50 ਦਾ ਤਾ, ਹੁਣ 120 ਦਾ ਲਾਤਾ।
ਹਾਂ,
ਤੁਸੀਂ ਟ੍ਰਾਂਸਫਾਰਮਰ ਰਖਾ ਦਿਓ ਜੀ, ਪਰ ਠੀਕ ਨੀ ਗੱਲ? ਕਿਉਂ ਬਾਈ?
ਆਹੋ ਵੀ ਠੀਕ ਆ ਗੱਲ, ਠੀਕ ਆ।
ਫੇਰ ਕੰਮ ਲੋਟ ਆ ਜਾਊਗਾ।
ਹੋਰ ਕੀ?
ਉਹ ਐ ਚੱਲਦੇ ਨੂੰ ਤਾਂ ਨੀ ਫਰਕ ਪੈਂਦਾ ਹੋਣਾ, ਖੜੇ ਖੁੜੇ ਨੂੰ ਪੈਂਦਾ, ਖੜੇ ਨੂੰ ਤਾਂ ਫਿਰ ਬੈਟਰੀ ਨੇ ਸੋਹਣੀ ਸੋਹਣਾ।
ਬਾਈ ਜਿੱਕਣਾ ਜਾਂ ਲਾਈਟਾਂ ਵਲ ਗਈਆਂ, ਡੈਕ ਚੱਲ ਰਿਹਾ, ਚੱਲਦੇ ਪਰ ਡਿਮ ਕਰਦਾ ਇੱਕ ਵਾਰ, ਕਿਉਂਕਿ ਅਲਟਰਨੇਟਰ ਤੇ ਕਰੰਟ ਪੂਰਾ ਨਹੀਂ ਹੁੰਦਾ, ਬੇਸਾਂ ਬਹੁਤ ਖਿੱਚਦੀਆਂ।
ਆਹੋ ਤਾਂ
ਅਲਟਰਨੇਟਰ ਦੋ ਹੀ ਲਾਉਣੇ ਪਊਗੇ।
ਬਈ ਬੜਾ ਲਾਤਾ, ਪਹਿਲਾਂ 50 ਦਾ ਤਾਂ ਹੁਣ 125 ਦਾ ਲਾਤਾ।
ਅੱਛਾ।
ਸਫਾਰੀ ਗੱਡੀ ਵਾਲਾ।
ਹਾਂ ਹਾਂ।
ਉਹ ਮੂਹਰੇ ਟਰੈਕਟਰ ਵਾਲਾ ਵੱਜੀ ਰਾਜੂ।
ਅੱਜ ਕਿੱਥੇ ਆ ਜਾਊਗਾ ਜਾਂ ਪਰਸੋਂ ਚੌਥੇ ਨੂੰ ਆਉਣਾ ਤੁਹਾਡੇ?
ਸਿਰ ਨਾ ਨਾ ਮਾਰ ਲਵੇ ਰਾਜੂ ਨੂੰ, ਕੁਛ ਨਹੀਂ।
ਪਰਸੋਂ ਗੱਲ ਉੱਥੇ ਨੂੰ ਆਉਂਗੇ।
ਵੱਢਣ।
ਕਿਆ ਵੱਢਣ?
ਪਿੰਡ ਕਢਾਈ ਪਈ।
ਪ੍ਰਧਾਨ ਆਇਆ, ਕਰਾ ਦੇ ਮਾੜਾ ਜਿਹਾ ਕੰਮ।
ਮੈਂ ਕਿਹਾ ਬੰਨਣ ਕਹਿੰਦਾ।
ਨਹੀਂ,
ਆਹੋ।
ਮੈਂ ਨਦੀ ਦੇ ਰਿਸ਼ਤੇ ਦੇਖ ਕੇ ਆਉਣਾ।
ਨਦੀ 'ਚ ਰੇਤਾ ਰੇਟ ਨਾ ਪਵਾ ਲਈ ਆਪਣੇ ਪਰ।
ਦੇਖੀ ਜਾਊਗੀ, ਛਡਾ ਲਿਆਓ ਜਾਣੀ।
ਛਡਾ ਲਿਆਓਗੇ ਜਦ ਤੱਕ।
ਹੋਰ ਕੀ, ਥੋੜੇ ਝਾੜੂ ਘਟਦਾ ਭਾਈ।
ਛਡਾ ਲਿਆਉ, ਛਡਾ ਲਿਆਉ। ਚੱਲ ਠੀਕ ਹੈ, ਅਸੀਂ ਕਰਦੇ ਆ। ਆਪਾਂ ਜੀ ਜਿਹੜਾ ਪਿੱਛੇ ਵਾਲਾ ਹੈ ਨਾ, ਉਹ ਚੁੱਲ੍ਹਾ ਜਿਹਾ ਲੋਟ ਨਹੀਂ ਆਉਂਦਾ ਜੀ। ਕਿਸੇ ਦਾ ਗਲੀ ਉਹ ਸੁਰਾਖ ਉੱਪਰ ਆ ਗਿਆ, ਕੋਈ ਚੁੱਲ੍ਹਾ ਛੋਟਾ ਬੜਾ ਹੈ। ਹੁਣ ਰਾਜੂ ਬਾਈ ਵਾਲੀ ਸੈਟਿੰਗ ਕਰਨ ਲੱਗੇ ਆ। ਕਣ ਲਿਆਵਾਂ ਐ ਮਤਲਬ ਕਿ ਕਣ
ਕੀ ਤਾਂ ਲੈਣਾ ਹੁਣ ਜਦ। ਹਾਂ, ਅੱਛਾ, ਉਹਨੂੰ ਪਿੱਛੇ ਕਰ ਦੇ।
ਪਿੱਛੇ ਹਟ ਜਾ ਓਏ।
ਉਹ ਇੰਨਾ ਧੱਕਾ ਨਹੀਂ ਕਰਨਾ ਪਿਆਰ ਨਾਲ।
ਰੱਖ ਫੇਰ।
ਪਿਆ ਫਰਕ ਮਲਕੀਤ ਬਾਈ?
ਹੈਂ?
ਪਿਆ ਫਰਕ
ਪਊਗਾ, ਤੈਂ ਕਹਿੰਦਾ ਉਦਾਂ ਥੋੜੋ ਪੈਣਾ, ਉਹਦੀ ਸੱਟ ਨਾ।
ਨਹੀਂ, ਉਹ ਕਣ ਵਿੱਚ।
ਇਹ ਤਾਂ ਦਬਾਉਣ ਵਾਲੇ ਜਾਣਾ, ਇਹ ਨਹੀਂ ਸੱਟ ਕਰਦੀ ਕੰਮ।
ਉਹ ਬਾਈ ਸੱਟ ਖਾਣੇ ਵਾਲਾ ਕੰਮ ਆਏ ਤਾਂ ਗੱਲ ਬਣਦੀ ਨਹੀਂ ਲੱਗਦੀ ਬਾਈ। ਹੋਰ ਲਿਆਂਦਾ ਇੱਕ ਪ੍ਰੋਜੈਕਟ।
ਹੌਲੀ ਹੌਲੀ ਸੱਟ ਮਾਰੀ।
ਆ ਗਿਆ ਲੋਟ ਕੰਮ।
ਹੌਲੀ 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 ਹੌਲੀ।
ਭਈਆ ਖੋਲੀ।
ਚੱਲ ਚੱਲ, ਮਾਰ ਸੱਟ ਮਾਰ, ਹੌਲੀ ਹੌਲੀ ਗਿਰ ਗਿਆ, ਪੈ ਗਿਆ।